ਸਤਿ ਸ਼੍ਰੀ ਅਕਾਲ, ਮੈਂ Dharminder Mukerian. ਬਲਾਕ ਸੰਮਤੀ ਦੀਆਂ ਚੋਣਾਂ ਆ ਗਈਆਂ ਤੇ ਚੋਣਾਂ ਦਾ ਜ਼ੋਰ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੈ ਤੇ ਲੋਕਾਂ ਨੂੰ ਜ਼ਿਆਦਾਤਰ ਪਤਾ ਵੀ ਨਹੀਂ ਹੁੰਦਾ ਬਲਾਕ ਸੰਮਤੀ ਦੀ ਚੋਣਾਂ ਦੇ ਬਾਰੇ ਦੇ ਵਿੱਚ। ਪਰ ਇਹਨਾਂ ਚੋਣਾਂ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਤਲਵਾੜਾ ਬਲਾਕ ਦੇ ਵਿੱਚ ਇੱਕ ਅਹਿਮ ਕੈਂਡੀਡੇਟ ਖੜੇ ਆ, ਜਿਹੜੇ ਸਾਡੇ ਸਾਥੀ ਵੀ ਹੈ, ਪੰਜਾਬੀ ਟ੍ਰਿਬਿਊਨ ਨੂੰ ਲਿਖਦੇ ਵੀ ਰਹੇ ਆ ਲੰਬੇ ਸਮੇਂ ਤੋਂ ਤੇ ਲੋਕਾਂ ਦੀ ਅਗਵਾਈ ਵੀ ਕਰਦੇ ਰਹੇ ਆ ਤੇ ਤਲਵਾੜੇ ਦੇ ਇੱਕ ਪਿੰਡ ਹਲੇੜ ਤੋਂ ਸਾਬਕਾ ਸਰਪੰਚ ਆ, ਜਿਨ੍ਹਾਂ ਦਾ ਨਾਂ ਦੀਪਕ ਕੁਮਾਰ, ਅਸੀਂ ਦੀਪਕ ਠਾਕੁਰ ਕਰਕੇ ਉਹਨਾਂ ਨੂੰ ਜਾਣਦੇ ਆ। ਤੇ ਦੀਪਕ ਠਾਕੁਰ ਜੀ ਇਸ ਵਾਰ ਜੋਨ ਰਜਵਾਲ ਤੋਂ ਖੜੇ ਆ, ਜਿਸ ਜੋਨ ਦੇ ਵਿੱਚ ਰਜਵਾਲ ਦੇ ਪਿੰਡ, ਉਹਦੇ ਤੋਂ ਇਲਾਵਾ ਧਾਰ ਤੇ ਹਲੇੜ, ਇਹ ਤਿੰਨਾਂ ਪਿੰਡਾਂ ਦੀਆਂ ਜਿਹੜੀਆਂ ਵੋਟਾਂ ਪੈਣਗੀਆਂ। ਤੇ ਮੇਰੇ ਵੱਲੋਂ ਅਪੀਲ ਹੈ ਸਾਰੇ ਇਹਨਾਂ ਤਿੰਨਾਂ ਪਿੰਡਾਂ ਦੇ ਸਾਰੇ ਸੂਝਵਾਨ ਪਰਿਵਾਰਾਂ ਨੂੰ ਤੇ ਵੋਟਰਾਂ ਨੂੰ ਵੀ ਇਸ ਵਾਰ ਵੱਧ ਤੋਂ ਵੱਧ ਵੋਟਾਂ ਪਾ ਕੇ ਦੀਪਕ ਕੁਮਾਰ ਜੀ ਨੂੰ, ਜਿਹੜੇ ਹਲੇੜ ਦੇ ਸਾਬਕਾ ਸਰਪੰਚ ਰਹੇ ਆ, ਉਹਨਾਂ ਨੂੰ ਵੋਟਾਂ ਪਾ ਕੇ ਜ਼ਰੂਰ ਕਾਮਯਾਬ ਕਰਿਓ। ਉਹ ਆਜ਼ਾਦ ਖੜੇ ਹੈ, ਰਵਾਇਤੀ ਪੋਲਿਟਿਕਸ ਤੋਂ ਪਾਸੇ ਹਟ ਕੇ ਦੀਪਕ ਜੀ ਨੇ ਇੱਕ ਨਵੀਂ ਗੱਲ ਖੜੀ ਕੀਤੀ ਹੈ ਤੇ ਇਸ ਗੱਲ ਦੇ ਵਿੱਚ ਤੁਸੀਂ ਸਾਰਿਆਂ ਨੇ, ਪਿੰਡ ਵਾਸੀਆਂ ਨੇ ਉਹਦਾ ਸਾਥ ਉਹਨਾਂ ਦਾ ਜ਼ਰੂਰ ਦੇਣਾ, ਖਾਸ ਕਰ ਨੌਜਵਾਨ ਸਾਥੀਆਂ ਨੇ। ਤੇ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਨਲਕਾ ਹੈ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਵਾਰ ਤਲਵਾੜਾ ਦੀ ਬਲਾਕ ਸੰਮਤੀ ਦੇ ਵਿੱਚੋਂ ਇੱਕ ਨਵੀਂ ਗੱਲ ਲੈ ਕੇ ਚੱਲੋ ਤਾਂ ਕਿ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਸੁਨੇਹਾ ਜਾਵੇ। ਉਹਨਾਂ ਦੀ ਡਿਵੈਲਪਮੈਂਟ ਦਾ ਮਾਡਲ ਤੁਸੀਂ ਹਲੇੜ ਪਿੰਡ ਚੋਂ, ਤਲਵਾੜੇ ਤੋਂ ਲਗਾਤਾਰ ਸੁਣਦੇ ਆਂਦੇ ਹੋ ਤੇ ਉਸ ਨੂੰ ਭਵਿੱਖ ਦੇ ਵੱਲ ਨੂੰ ਲੈ ਕੇ ਜਾਣ ਦੇ ਲਈ ਇਸ ਬਲਾਕ ਸੰਮਤੀ ਦੀ ਚੋਣਾਂ ਦੇ ਵਿੱਚ ਤੁਹਾਡੇ ਸਾਥ ਦੀ ਲੋੜ ਹੈ। ਧੰਨਵਾਦ ਜੀ।